ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਨੰਗਲ ਡੈਮ ਤੋਂ ਲਗਾਤਾਰ ਜਿਹੜਾ ਪਾਣੀ ਹੈ ਉਹ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਤੇ ਅੱਜ ਮੇਰੀ ਪੂਰੀ ਟੀਮ ਵੀ ਅੱਜ ਅ, ਮੇਰੇ ਨਾਲ ਆਈ ਹੋਈ ਹੈ ਤੇ ਮੋਟਰ ਬੋਟ ਜਿਹੜਾ ਹੈ ਬਿਲਕੁਲ ਤਿਆਰ ਕਰ ਲਿਆ ਹੈ ਤੇ ਹੁਣ ਜਿਹੜੀ ਹੈਗੀ ਅੱਗੇ ਜਾ ਕੇ ਅਸੀਂ ਪਿੰਡਾਂ ਦਾ ਮੁਆਇਨਾ ਕਰਨਾ ਹੈ। ਲਗਭਗ ਪੰਦਰਾਂ ਪਿੰਡਾਂ ਦਾ ਮੁਆਇਨਾ ਮੇਰੀ ਟੀਮ ਵੱਲੋਂ ਕੀਤਾ ਜਾਣਾ ਹੈ, ਕਿਉਂਕਿ ਉਹਨਾਂ ਇਲਾਕਿਆਂ ਦੇ ਵਿੱਚ ਕਿਸੇ ਦਾ ਵੀ ਫੋਨ ਨਹੀਂ ਲੱਗ ਰਿਹਾ। ਲੋਕਾਂ ਦੇ ਫੋਨ ਬੰਦ ਹੋ ਚੁੱਕੇ ਹੈ, ਕਿਸੇ ਦਾ ਵੀ ਫੋਨ ਲੱਗ ਨਹੀਂ ਰਿਹਾ ਔਰ ਨਾ ਹੀ ਜਿਹੜੇ ਫਸੇ ਹੋਏ ਲੋਕ ਹੈ ਦਰਿਆਵਾਂ ਦੇ ਕੰਢੇ ਤੇ ਨਾ ਹੀ ਉੱਥੇ ਕਿਸੇ ਦਾ ਜਿਹੜਾ ਹੈਗਾ ਫੇਸਬੁੱਕ, ਇੰਸਟਾਗ੍ਰਾਮ ਕੁਝ ਵੀ ਚੱਲ ਰਿਹਾ ਹੈ। ਸੋ ਅੱਜ ਮੇਰੀ ਟੀਮ ਦੇ ਲਗਭਗ ਦਸ ਬੰਦੇ ਅੱਜ ਆਏ ਹੋਏ ਸਤਲੁਜ ਦਰਿਆ ਦੇ ਉੱਤੇ। ਆ ਸਾਹਮਣੇ ਨੰਗਲ ਡੈਮ ਦੇ ਛੱਬੀ ਗੇਟ ਹੈ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ ਤੇ ਅੱਜ ਲਗਭਗ ਪੰਦਰਾਂ ਪਿੰਡਾਂ ਦਾ ਮੁਆਇਨਾ ਕਰਾਂਗੇ। ਲਗਭਗ ਇੱਥੋਂ ਵੀਹ ਕਿਲੋਮੀਟਰ ਦਾ ਮੁਆਇਨਾ ਹੋਣਾ ਹੈ। ਦੇਖਦੇ ਹਾਂ ਘਰਾਂ ਦੇ ਵਿੱਚ ਜਾ ਕੇ ਕਿ ਕੋਈ ਬੰਦਾ ਮੁਸੀਬਤ ਵਿੱਚ ਤਾਂ ਨਹੀਂ ਫਸਿਆ ਹੋਇਆ। ਸੋ ਟੀਮ ਮੇਰੀ ਤਿਆਰ ਹੈ ਤੇ ਤੁਹਾਨੂੰ ਮੈਂ ਪਹਿਲਾਂ ਪਾਣੀ ਦੀ ਰਫ਼ਤਾਰ ਦਿਖਾਉਣਾ। ਚੱਲ ਤੋਰ ਵੀ ਬੋਟ, ਸਿੱਟੋ ਬਈ। ਇਹ ਤੁਸੀਂ ਪਾਣੀ ਦੀ ਰਫ਼ਤਾਰ ਜਿਹੜੀ ਹੈਗੀ ਇਹ ਦੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਰਫ਼ਤਾਰ ਹੈ ਪਾਣੀ ਦੀ। ਵੀਡੀਓ ਸ਼ੇਅਰ ਕਰ ਦਿਓ। ਸਤਲੁਜ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਪਾਣੀ ਵੱਧ ਰਿਹਾ ਹੈ ਤੇ ਵਰਖਾ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਆ। ਬਾਬਾ ਊਧੂ ਮੰਦਿਰ ਦੀਆਂ ਲਾਈਵ ਤਸਵੀਰਾਂ ਤੇ ਪਾਣੀ ਦਾ ਵਿਕਰਾਲ ਰੂਪ ਤੁਸੀਂ ਦੇਖ ਸਕਦੇ। ਸੋ ਇਹ ਸਾਹਮਣੇ ਨੰਗਲ ਡੈਮ ਦੇ ਛੱਬੀ ਗੇਟ ਹੈ ਤੇ ਕਾਫੀ ਮਾਤਰਾ 'ਚ ਜਿਹੜਾ ਪਾਣੀ ਹੈ ਲਗਾਤਾਰ ਛੱਡਿਆ ਜਾ ਰਿਹਾ ਹੈ ਤੇ ਮੇਰੀ ਟੀਮ ਵੱਲੋਂ ਅੱਜ ਮੁਆਇਨਾ ਕੀਤਾ ਜਾਣਾ ਹੈ। ਆ ਸਾਹਮਣੇ ਮੇਰੀ ਟੀਮ ਦੇ ਮੈਂਬਰ ਹੈ ਤੇ ਮੇਰਾ ਸਕਾ ਭਰਾ ਮੇਰੇ ਨਾਲ ਹੈ। ਸੋ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਆ ਕਿ ਹਰਜੀਤ, ਬੋਟ ਨੂੰ ਮਾੜਾ ਇੱਧਰ ਦੇ ਬਾਅਦ ਤਾਂ ਚੜਨਾ ਉਹਨੇ। ਤੇ ਲਗਾਤਾਰ ਨੰਗਲ ਡੈਮ ਦੇ ਛੱਬੀ ਗੇਟਾਂ ਤੋਂ ਜਿਹੜਾ ਹੈ ਪਾਣੀ ਛੱਡਿਆ ਜਾ ਰਿਹਾ ਹੈ। ਜਦੋਂ ਤੱਕ ਪਿੱਛੇ ਵਰਖਾ ਖਤਮ ਨਹੀਂ ਹੋ ਜਾਂਦੀ, ਉਦੋਂ ਤੱਕ ਜਿਹੜਾ ਇਹ ਪਾਣੀ ਹੈ ਉਹ ਲਗਾਤਾਰ ਵੱਧਦਾ ਹੀ ਰਹਿਣਾ ਹੈ। ਸੋ ਚਾ- ਤੇ ਮੇਰੀ ਟੀਮ ਦੇ ਦਸ ਮੈਂਬਰ ਅੱਜ ਮੇਰੇ ਨਾਲ ਹੈ ਤੇ ਤੁਸੀਂ ਪਾਣੀ ਦੀ ਰਫ਼ਤਾਰ ਦੇਖ ਸਕਦੇ। ਚੜਾ ਦੂੰਗਾ, ਚੜਾ ਦੂੰਗਾ, ਪਿੱਛੇ ਹੋ। ਤੇ ਨੰਗਲ ਡੈਮ ਦੇ ਛੱਬੀ ਗੇਟਾਂ ਦੇ ਜਿਹੜੇ ਹੈਗੇ ਉਧਰ ਨੂੰ ਵੱਧ ਰਿਹਾ ਸਾਡਾ ਬੋਟ। ਸੋ ਇਹ ਨੰਗਲ ਡੈਮ ਦੀਆਂ ਲਾਈਵ ਤਸਵੀਰਾਂ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਹ ਦੱਸੋ ਕਿ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਤੇ ਜਿਸ ਤਰ੍ਹਾਂ ਦਾ ਪਾਣੀ ਆਹ ਸਾਈਡ ਤੋਂ ਲੰਘ ਰਿਹਾ ਹੈ, ਇੰਨਾ ਹੀ ਪਾਣੀ ਇਹਨਾਂ ਦਰਖਤਾਂ ਤੋਂ ਦੂਜੀ ਸਾਈਡ ਤੋਂ ਵੀ ਲੰਘ ਰਿਹਾ ਹੈ।
ਇਹ ਤੁਸੀਂ ਦੇਖ ਸਕਦੇ ਆ ਪਾਣੀ ਦੀ ਰਫ਼ਤਾਰ ਕਿੰਨੀ ਜ਼ਿਆਦਾ ਹੈ। ਸੋ ਇਸ ਕਰਕੇ ਅੱਜ ਪੰਦਰਾਂ ਪਿੰਡਾਂ ਦਾ ਮੁਆਇਨਾ ਜਿਹੜਾ ਹੈਗਾ, ਕਿਉਂਕਿ ਲੋਕਾਂ ਦੇ ਫੋਨ ਨਹੀਂ ਲੱਗ ਰਹੇ, ਨਾ ਹੀ ਕੋਈ ਇੰਸਟਾਗ੍ਰਾਮ, ਫੇਸਬੁੱਕ ਆਈਡੀ ਜਿਹੜੀ ਹੈਗੀ ਉਹਦੇ ਤੇ ਜੋ ਮੈਸੇਜ ਅਸੀਂ ਕਰਦੇ ਉਹ ਸੀਨ ਹੋ ਰਹੇ। ਬਹੁਤ ਸਾਰੇ ਲੋਕਾਂ ਦੇ ਫੋਨ ਬੰਦ ਨੇ। ਸੋ ਇਸ ਕਰਕੇ ਹੁਣ ਪਿੰਡ ਪਿੰਡ ਦੇ ਵਿੱਚ ਜਾ ਕੇ, ਹਰ ਘਰ 'ਚ ਜਾ ਕੇ ਪੁੱਛਾਂਗੇ ਕਿ ਕੋਈ ਬੰਦਾ ਮੁਸੀਬਤ ਵਿੱਚ ਤਾਂ ਨਹੀਂ ਹੈ। ਸੋ ਨੰਗਲ ਡੈਮ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਆ, ਛੱਬੀ ਗੇਟਾਂ ਤੋਂ ਜਿਹੜਾ ਪਾਣੀ ਹੈ ਲਗਾਤਾਰ ਜਿਹੜਾ ਹੈ ਛੱਡਿਆ ਜਾ ਰਿਹਾ ਹੈ। ਸੋ ਇਹ ਹਾਂ ਮੋੜ ਲੈ ਉਧਰ ਦੇ, ਉਹ ਉਧਰ ਦੇ ਮੋੜ ਕੇ ਪਿੱਛੇ ਨੂੰ ਕਰ ਲੈ, ਉਹ ਅੱਗੇ ਦੇ ਮੋੜ ਲੈ ਬੂਟੇ ਕੋਲ ਤੇ। ਤੇ ਹਿਮਾਚਲ, ਹਰਿਆਣਾ ਤੇ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਹੈਗੀ ਸੰਗਤ ਸਾਡੇ ਨਾਲ ਜੁੜੀ ਹੋਈ ਹੈ। ਸੋ ਨੰਗਲ ਡੈਮ 'ਚ ਲਗਾਤਾਰ ਜਿਹੜਾ ਹੈਗਾ ਪਾਣੀ ਛੱਡਿਆ ਜਾ ਰਿਹਾ ਤੇ ਭਾਖੜੇ ਦੇ ਵਿੱਚ ਹਰ ਦਿਨ ਥੋੜਾ ਬਹੁਤ ਜਿਹੜਾ ਲੈਵਲ ਹੈ ਉਹ ਵੱਧ ਰਿਹਾ ਹੈ। ਤੇ ਇਹ ਮੇਰਾ ਭਰਾ ਹਰਜੀਤ ਸਿੰਘ, ਜੋ ਕਿ ਮੇਰੇ ਨਾਲ ਗੋਤਾਖੋਰ ਦਾ ਕੰਮ ਵੀ ਕਰਦਾ ਹੈ ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਐਕਸਪਰਟ ਗੋਤਾਖੋਰ ਹੈ। ਤੇ ਹੁਣ ਹਰਜੀਤ, ਇੱਕ ਵਾਰ ਬੋਟ ਨੂੰ ਮੋੜ ਕੇ ਉਹ ਬਾਬਾ ਉਹਦੀ ਜਿਹੜੀਆਂ ਪਾਣੀ ਦੀ ਰਫ਼ਤਾਰ ਹੈ ਨਾ, ਉਹ ਰਫ਼ਤਾਰ ਦੱਸ। ਸੋ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ, ਇਹ ਸਾਹਮਣੇ ਛੱਬੀ ਗੇਟਾਂ ਤੋਂ ਜਿਹੜਾ ਪਾਣੀ ਹੈ ਤੇ ਪਾਣੀ ਦੀ ਰਫ਼ਤਾਰ ਚੈੱਕ ਕਰ ਸਕਦੇ। ਤੇ ਇੱਕ ਵਿਕਰਾਲ ਰੂਪ ਇਸ ਦਰਿਆ ਨੇ, ਸਤਲੁਜ ਦਰਿਆ ਨੇ ਲਿਆ ਹੋਇਆ ਹੈ। ਇੱਧਰ ਰੱਖ ਮਾੜਾ ਜਿਹਾ, ਇੱਧਰ ਰੱਖ। ਤੇ ਤੁਸੀਂ ਅੱਗੇ ਜਾ ਕੇ ਜਿਹੜਾ ਹੈਗਾ, ਅੱਗੇ ਜਾ ਕੇ ਪਾਣੀ ਦੀ ਰਫ਼ਤਾਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਬਾਬਾ ਊਧੂ ਮੰਦਿਰ ਦੀਆਂ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਹੈ, ਇਹ ਤੁਸੀਂ ਦੇਖ ਸਕਦੇ। ਸਿੱਧਾ ਚੱਲ, ਸਿੱਧਾ ਉਹ ਅੱਗੇ ਨੂੰ, ਅੱਗੇ ਤੋਂ ਮੁੜ ਕੇ ਆਉਂਦੇ ਆ। ਸੋ ਮੇਰੀ ਟੀਮ ਜਿਹੜੀ ਹੈਗੀ ਤਿਆਰ ਬਰ ਤਿਆਰ ਹੈ, ਮੇਰੇ ਜਿਹੜੇ ਟੀਮ ਮੈਂਬਰ ਹੈ ਤਿਆਰ ਬਰ ਤਿਆਰ ਹੈ ਫੌਜਾਂ। ਸੋ ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ, ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਹੈ, ਛਿਆਨਵੇਂ ਪੰਜ ਸੌ ਦੋ ਹੈ ਤੇ ਕੋਈ ਵੀ ਤੁਹਾਡੇ ਪਿੰਡਾਂ 'ਚ ਕੋਈ ਫਸਦਾ ਹੈ ਬੰਦਾ, ਕੋਈ ਲਾਪਤਾ ਤੇ ਸਾਨੂੰ ਕਾਲ ਕਰੋ। ਇਹ ਤੁਸੀਂ ਦੇਖੋ ਪਾਣੀ ਦਾ ਵਿਕਰਾਲ ਰੂਪ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਸੋ ਇਹੋ ਜਿਹੇ ਵਿਕਰਾਲ ਰੂਪ ਦੇ ਵਿੱਚ ਲੋਕ ਡਰੇ ਹੋਏ ਨੇ। ਫਿਲਹਾਲ ਸਥਿਤੀ ਕਾਬੂ ਦੇ ਵਿੱਚ ਹੈ, ਪਰ ਅੱਗੇ ਕੁਝ ਵੀ ਹੋ ਸਕਦਾ ਹੈ, ਕਿਉਂਕਿ ਇਸ ਨਦੀ 'ਚ ਅਗਰ ਪੰਜ ਫੁੱਟ ਪਾਣੀ ਵੱਧ ਜਾਂਦਾ ਹੈ ਤੇ ਸਾਰੇ ਪਿੰਡ ਜਿਹੜੇ ਹੈਗੇ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਜਾਣੇ ਆ ਤੇ ਲੋਕਾਂ ਦੇ ਘਰ ਮਕਾਨ ਤੱਕ ਗਿਰ ਸਕਦੇ ਆ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ, ਰਫ਼ਤਾਰ ਹੈ ਉਹ ਬਹੁਤ ਜ਼ਿਆਦਾ ਹੈ ਤੇ ਲਗਭਗ ਪੰਦਰਾਂ ਪਿੰਡ ਜਿਹੜੇ ਹੈਗੇ ਅੱਗੇ ਰੋਪੜ ਤੱਕ ਜਿਹੜੇ ਪੰਦਰਾਂ ਸੋਲਾਂ ਪਿੰਡ ਹੈ ਉਹ ਪਾਣੀ ਦੇ ਗੱਭੇ ਉਹਨਾਂ ਦੇ ਲੋਕਾਂ ਦੇ ਘਰ ਹੈ, ਜਾਂ ਫਿਰ ਬਿਲਕੁਲ ਇਸ ਦਰਿਆ ਦੇ ਕਿਨਾਰੇ ਤੇ ਉਹਨਾਂ ਦਾ ਜਿਹੜਾ ਹੈਗਾ ਘਰ ਵਸੇ ਹੋਏ ਹੈ। ਸੋ ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਅੱਗੇ ਜਾ ਕੇ ਪਲਾਸੀ ਪਿੰਡ ਦੀਆਂ ਬੇਲੀਆਂ ਦੇ ਵਿੱਚ ਜਿਹੜੇ ਲੋਕ ਹੈ, ਉਹਨਾਂ ਨੇ ਆਪਣੇ ਘਰ ਛੱਡ ਕੇ ਉਹਨਾਂ ਨੇ ਮੰਦਰ ਗੁਰਦੁਆਰਿਆਂ ਦੇ ਵਿੱਚ ਜਿਹੜਾ ਹੈਗਾ ਆਪਣੀ ਸ਼ਰਨ ਲਈ ਹੈ। ਸੋ ਕੀ ਹੋਇਆ? ਉਹ ਕੀ ਹੋਇਆ ਹੈ?
ਬੰਦ ਕਿੱਦਾਂ ਹੋ ਗਿਆ? ਸਟਾਰਟ ਹੋ ਜੂ ਹੈ? ਪਿੱਛੇ ਪਾਣੀ ਚੱਲਦਾ ਹੈ? ਇੰਜਣ ਗਰਮ ਦਾ ਨਹੀਂ ਹੈ? ਗਰਮ ਦਾ ਨਹੀਂ ਹੈ ਇੰਜਣ? ਓਕੇ। ਸੋ ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ ਨੂੰ ਛੱਡ ਕੇ ਪਲਾਸੀ ਪਿੰਡ ਦੇ ਥੱਲੇ ਜਿਹੜੇ ਲੋਕ ਦਰਿਆਵਾਂ ਦੇ ਕੰਢੇ ਰਹਿੰਦੇ ਆ, ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ ਨੂੰ ਛੱਡ ਕੇ ਤੇ ਗੁਰਦੁਆਰੇ ਮੰਦਰਾਂ ਦੇ ਵਿੱਚ ਸ਼ਰਨ ਲਈ ਹੈ। ਸੋ ਪ੍ਰਮਾਤਮਾ ਮਿਹਰ ਕਰੇ, ਉਸ ਵਾਹਿਗੁਰੂ ਦੀ ਕਿਰਪਾ ਹੋਵੇ ਕਿ ਇਹ ਜਿਹੜੀ ਸੰਕਟ ਦੀ ਘੜੀ ਹੈ, ਪੰਜਾਬ ਦੇ ਉੱਤੇ ਜਿਹੜਾ ਸੰਕਟ ਹੈ, ਉਹ ਜਲਦੀ ਟਲ ਜਾਵੇ। ਗੁਰੂ ਮਹਾਰਾਜ ਨੂੰ ਅਰਦਾਸ ਬੇਨਤੀ ਕਰੋ। ਮੇਰੇ ਸਾਰੇ ਭਰਾ ਜਿਹੜੇ ਵੀ ਮੇਰੇ ਨਾਲ ਲਾਈਵ ਤੇ ਜੁੜੇ ਹੋਏ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਜਿਹੜਾ ਹੈਗਾ ਮੇਰੀ ਟੀਮ ਨੇ ਪੰਦਰਾਂ ਪਿੰਡਾਂ ਦਾ ਮੁਆਇਨਾ ਕਰਨਾ ਹੈ। ਖਿੱਚ ਦੇ ਮਾੜਾ ਜਿਹਾ, ਖਿੱਚ ਦੇ ਨਾਲ ਤੇ ਲੈ ਗਿਆ ਉਧਰ ਦੇ ਮੋੜ ਦੀ। ਯਾਰ, ਹਿਮਾਚਲ ਵਿੱਚ ਹੋ ਰਹੀ ਵਰਖਾ ਦੇ ਕਾਰਨ ਭਾਖੜੇ ਦਾ ਜਿਹੜਾ ਲੈਵਲ ਹੈ ਉਹ ਵੱਧ ਰਿਹਾ ਹੈ ਤੇ ਉਸ ਤੋਂ ਬਾਅਦ ਸਤਲੁਜ ਦਾ ਪਾਣੀ ਵੀ ਨੰਗਲ ਡੈਮ ਤੋਂ ਲਗਾਤਾਰ ਛੱਡਿਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਆ ਪਾਣੀ ਦੀ ਜਿਹੜੀ ਤੱਕ ਪੰਦਰਾਂ ਪਿੰਡਾਂ ਦਾ ਮੁਆਇਨਾ ਅਸੀਂ ਕਰਨਾ ਹੈ, ਕਿਉਂਕਿ ਪਿੰਡਾਂ ਦੇ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਸੀਗੇ ਉਹਨਾਂ ਦੇ ਫੋਨ ਨਹੀਂ ਲੱਗ ਰਹੇ। ਜੇ ਸਾਨੂੰ ਉਹਨਾਂ ਦਾ ਕਿਸੇ ਦਾ ਫੋਨ ਆਂਦਾ ਵੀ ਹੈ ਤੇ ਪੂਰੀ ਗੱਲ ਸੁਣਾਈ ਨਹੀਂ ਦਿੰਦੀ, ਫੋਨ ਵਿੱਚ ਹੀ ਕੱਟ ਜਾਂਦਾ ਹੈ। ਸੋ ਇਸ ਕਰਕੇ ਅੱਜ ਪਿੰਡ ਪਿੰਡ ਜਾ ਕੇ ਦੇਖਦੇ ਹਾਂ ਕਿ ਉੱਥੇ ਜਿਹੜੀ ਸਿਚੁਏਸ਼ਨ ਹੈ ਉਹ ਕਿਹੋ ਜਿਹੀ ਸਿਚੁਏਸ਼ਨ ਹੈ ਪਿੰਡਾਂ ਦੇ ਵਿੱਚ। ਪਾਣੀ ਦਾ ਰਫ਼ਤਾਰ ਵਿਕਰਾਲ ਰੂਪ ਤੁਸੀਂ ਦੇਖ ਸਕਦੇ ਆ। ਹਰਜੀਤ, ਉਹ ਅੱਗੇ ਤੇ ਬੋਟ ਮੋੜ ਕੇ ਫਿਰ ਲੈ ਕੇ ਜਾਈ ਉਧਰ ਨੂੰ, ਠੀਕ ਹੈ? ਤੇ ਮੇਰੀ ਟੀਮ ਜਿਹੜੀ ਆ ਉਹ ਚਾਹ ਪੀ ਰਹੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਪੰਦਰਾਂ ਕਿਲੋਮੀਟਰ ਦੇ ਮੁਆਇਨੇ ਦੇ ਲਈ ਨਿਕਲ ਜਾਣਾ ਹੈ ਤੇ ਅੱਗੇ ਜਾ ਕੇ ਪ੍ਰਵਾਸੀ ਮਜ਼ਦੂਰਾਂ ਦੇ ਵੀ ਘਰ ਹੈ ਜਿਹੜੇ ਖੇਤਾਂ ਦੇ ਵਿੱਚ ਹੈ, ਉਹਨਾਂ ਤੱਕ ਵੀ ਪਹੁੰਚ ਕਰਾਂਗੇ। ਕਿਤੇ ਉਹ ਵਿਚਾਰੇ ਕਿਤੇ ਬੂਟਿਆਂ ਤੇ ਨਾ ਬੈਠੇ ਹੋਣ ਜਾਂ ਉਹ ਕਿਤੇ ਜਿਹੜਾ ਹੈਗਾ ਮੁਸੀਬਤ ਦੇ ਵਿੱਚ ਨਾ ਹੋਣ। ਪੰਜਾਬ, ਹਿਮਾਚਲ, ਦੇਸ਼ਾਂ ਵਿਦੇਸ਼ਾਂ ਹੈ।
ਥੋੜਾ ਪਿੱਛੇ ਆਵੀਂ, ਪਿੱਛੇ ਇੱਥੇ ਆਈ ਥੋੜਾ ਗੱਭੇ ਨੂੰ ਚੱਲਣਾ।
ਹਾਂ, ਕੀ ਹੋਇਆ?
ਥੋੜਾ ਪਿੱਛੇ ਆਣਾ ਮਾੜਾ, ਚੱਲ ਕੋਈ ਨਾ, ਫਿਰ ਚੱਲ ਜਾਣਾ।
ਇੱਧਰ ਘੁਮਾ ਕੇ ਰੱਖ ਮਾੜਾ ਜਿਹਾ। ਪਹਿਲਾਂ ਤਿੰਨ ਚਾਰ ਬੰਦੇ ਚਲ ਗਏ ਤੇ ਪਾਣੀ ਤਾਂ ਨਹੀਂ ਭਰ ਗਿਆ? ਪਾਣੀ ਕੱਢ ਇੱਧਰ, ਇਹ ਬੂਟਾ ਇੱਧਰ, ਉਹ ਸਾਈਡ ਨੂੰ ਪਾ, ਸਾਈਡ ਨੂੰ।
ਕੋਈ ਨਹੀਂ, ਕੋਈ ਚੱਲ ਜਾਣਾ।
ਮੈਂ ਚਲਾਵਾਂ? ਤੇ ਪ- ਪਾਣੀ ਦੀ ਜਿਹੜੀ ਰਫ਼ਤਾਰ ਆ ਉਹ ਵਧਣ ਕਰਕੇ ਜਿਹੜਾ ਬੋਟ ਹੈ ਉਹ ਪਾਣੀ ਨੂੰ ਉਹਦੀ ਕੱਟਣ ਦੇ ਵਿੱਚ, ਅੱਗੇ ਨੂੰ ਜਾਣ ਦੇ ਵਿੱਚ ਸਾਨੂੰ ਪਰੇਸ਼ਾਨੀ ਹੋ ਰਹੀ, ਕਿਉਂਕਿ ਸਾਨੂੰ ਉਹ ਅੱਗੇ ਤੋਂ ਬੋਟ ਮੋੜ ਕੇ ਲੈ ਕੇ ਆਣਾ ਆਉਣਾ ਪੈਣਾ ਹੈ, ਤਾਂ ਅਸੀਂ ਉੱਥੇ ਪੁੱਜਣਾ ਹੈ।
ਸੋ ਇਹੋ ਜਿਹੇ ਹੜ੍ਹਾਂ ਦੇ ਵਿੱਚ ਇੱਕ ਐਕਸਪਰਟ ਟੀਮ ਦੀ ਲੋੜ ਹੁੰਦੀ ਹੈ। ਇਸ ਕਰਕੇ ਮੇਰੀ ਲਗਾਤਾਰ ਜਿਹੜੀ ਹੈ ਟ੍ਰੇਨਿੰਗ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਨਦੀਆਂ ਨਹਿਰਾਂ ਤੇ, ਇਸ ਕਰਕੇ ਮੇਰੀ ਟੀਮ ਦੀ ਲਗਾਤਾਰ ਜਿਹੜੀ ਹੈਗੀ ਟ੍ਰੇਨਿੰਗ ਅਕਸਰ ਹੁੰਦੀ ਰਹਿੰਦੀ ਹੈ, ਕਿਉਂਕਿ ਇਹੋ ਜਿਹੇ ਹੜ੍ਹਾਂ ਦੇ ਲਈ ਇੱਕ ਐਕਸਪਰਟ ਟੀਮ ਦੀ ਲੋੜ ਹੁੰਦੀ ਹੈ। ਤੇ ਮੈਂ ਵੀਹ ਬੰਦਿਆਂ ਦੀ ਜਿਹੜੀ ਹੈ ਟੀਮ ਤਿਆਰ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਗਿਣਤੀ ਜ਼ਿਆਦਾ ਵੀ ਹੋ ਸਕਦੀ ਹੈ। ਵੈਸੇ ਮੈਂ ਇਹ ਚਾਹੁੰਦਾ ਕਿ ਕਮ ਸੇ ਕਮ ਮੇਰੇ ਕੋਲ ਸੌ ਬੰਦਾ ਹੋਵੇ ਜਿਹੜਾ ਫੁੱਲ ਟ੍ਰੇਨਡ ਹੋਵੇ ਹੜ੍ਹਾਂ ਦੇ ਵਿੱਚ, ਕਿਉਂਕਿ ਇੰਨੇ ਜ਼ਿਆਦਾ ਲੋਕਾਂ ਨੂੰ ਅਸੀਂ ਦੋ, ਚਾਰ, ਦਸ ਬੰਦੇ ਵੀ ਨਹੀਂ ਕੱਢ ਸਕਦੇ, ਸਾਡੇ ਕੋਲ ਇੱਕ ਬੋਟ ਹੈ। ਸੋ ਇਸ ਕਰਕੇ ਐਕਸਪਰਟ ਟੀਮ ਸਾਡੀ ਜਿਹੜੀ ਹੈ ਸਾਡੇ ਨਾਲ ਹੈ ਅੱਜ। ਇਹ ਤੁਸੀਂ ਦੇਖ ਸਕਦੇ ਆ ਪਾਣੀ ਦੀ ਰਫ਼ਤਾਰ ਤੇ ਉਹਦਾ ਵਿਕਰਾਲ ਰੂਪ। ਲਗਾਤਾਰ ਤਸਵੀਰਾਂ ਜਿਹੜੀਆਂ ਹੈਗੀਆਂ ਕਿ ਬੂਟਿਆਂ ਦੇ ਵਿੱਚੋਂ ਕਿਸ ਤਰ੍ਹਾਂ ਪਾਣੀ ਲੰਘ ਰਿਹਾ ਹੈ, ਪਾਣੀ ਦੀ ਸਪੀਡ ਤੁਸੀਂ ਦੇਖ। ਸੋ ਲਾਈਵ ਤਸਵੀਰਾਂ ਤੁਸੀਂ ਸਤਲੁਜ ਦੀਆਂ ਦੇਖ ਰਹੇ, ਪਾਣੀ ਦੀ ਰਫ਼ਤਾਰ, ਤੇ ਇਹਨੂੰ ਦੇਖ ਕੇ ਜਿਹੜਾ ਨਾਰਮਲ ਬੰਦਾ ਹੈ ਉਹ ਵੈਸੇ ਹੀ ਡਰ ਜਾਂਦਾ ਹੈ। ਤੇ ਜਿਹੜੇ ਲੋਕ ਦਰਿਆਵਾਂ 'ਚ ਫਸੇ ਹੋਏ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਤੱਕ ਸਾਡੀ ਲਾਈਵ ਵੀਡੀਓ ਜਾਂਦੀ ਹੈ ਨੰਗਲ ਡੈਮ ਤੋਂ ਲੈ ਕੇ ਰੋਪੜ ਤੱਕ, ਉਹ ਭਰਾਵਾਂ ਨੂੰ ਬੇਨਤੀ ਹੈ ਕਿ ਸਾਨੂੰ ਕਾਲ ਕਰਨ। ਤੇ ਇਹ ਜਿਹੜੀ ਮੇਰੀ ਟੀਮ ਹੈ ਇਹ ਹੁਣ ਚਾਹ ਪੀ ਰਹੇ ਆ। ਚਾਹ ਪੀਣ ਤੋਂ ਬਾਅਦ ਅਸੀਂ ਪੰਦਰਾਂ ਪਿੰਡਾਂ ਦੇ ਮੁਆਇਨੇ ਦੇ ਲਈ ਨਿਕਲ ਜਾਣਾ ਹੈ। ਹਾਂ ਵੀ ਤਿਆਰ ਹੈ ਤੇ ਫੌਜਾਂ ਤਿਆਰ ਬਰ ਤਿਆਰ ਹੈ। ਤੇ ਅੱਗੇ ਜਾ ਕੇ ਹੁਣ ਦੇਖਦੇ ਆ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਮਿਲਾਂਗੇ ਘਰ ਘਰ ਜਾ ਕੇ। ਤੇ ਲਗਾਤਾਰ ਜਦੋਂ ਤੱਕ ਪਾਣੀ ਘੱਟ ਨਹੀਂ ਹੁੰਦਾ, ਸਾਡਾ ਬੋਟ ਜਿਹੜਾ ਹੈਗਾ ਦਿਨ ਰਾਤ ਇਸ ਨਦੀ ਦੇ ਉੱਤੇ ਹੈ। ਠੀਕ ਹੈ, ਅੱਜ ਪੂਰੀ ਰਾਤ ਨਦੀ ਤੇ ਰਹਿਣਾ ਤੁਸੀਂ, ਠੀਕ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਲਗਭਗ।